ਨਾਮ ਮਨਵੀਰ ਸਿੰਘ, ਪਿੰਡ ਵਰਸੋਲਾ ਤੋਂ ਲੰਬੜਦਾਰ, ਸਰਪੰਚ ਸਾਰੇ ਹੀ ਖੜੇ ਆ ਇੱਥੇ। ਇਹ ਜਿਹੜੀ ਸੜਕ ਹਰਦੋ ਸ਼ਨੀ ਰੋਡ ਤੋਂ ਲੈ ਕੇ ਦੋਸਤਪੁਰ ਤੱਕ ਵਾ, ਇਹ ਨਾ ਕਾਫੀ ਚਿਰ ਹੋ ਗਿਆ ਸ਼ੁਰੂ ਕੀਤੀ ਨੂੰ। ਜਦੋਂ ਇਹਨਾਂ ਬਰਸਾਤਾਂ ਕਰਕੇ ਉਹਦੇ ਉੱਤੇ ਮਾਲ ਨਹੀਂ ਪਾਉਣਾ ਤੇ ਨਾ ਪੁੱਟਦੇ। ਇਹਦੇ ਕਰਕੇ ਆ ਵੱਟੇ ਆ ਜਿਹੜੇ ਆਉਣ ਜਾਣ ਵਾਲੇ ਸਕੂਲੇ ਬੱਚਿਆਂ ਨੂੰ ਤੇ ਲੋਕ ਮਜ਼ਦੂਰਾਂ ਨੂੰ ਬੜੀ ਦਿੱਕਤ ਆਉਂਦੀ ਆ। ਇਹ ਵੱਟਾ ਵੱਜਦਾ ਜਿਹੜਾ ਗੋਲੀ ਵਾਂਗ ਵੱਜਦਾ ਵਾ। ਪਿੱਛੇ ਜੇ ਕਿਸੇ ਦਾ ਸ਼ੀਸ਼ਾ ਟੁੱਟ ਗਿਆ ਸੀਗਾ ਦੁਕਾਨ ਦਾ, ਉਹ ਤੇ ਚਲੋ ਸ਼ੀਸ਼ਾ ਤੇ ਲੱਗ ਜੂ, ਜੇ ਕਿਸੇ ਦੀ ਅੱਖ 'ਚ ਜਾਂ ਸਿਰ 'ਤੇ ਵੱਜ ਜਾਂਦਾ, ਉਹ ਕਿੱਥੋਂ ਪੂਰਾ ਹੋਣਾ ਸੀ? ਇਹਨਾਂ ਕਾਫੀ ਕੰਮ ਲਟਕਾਇਆ। ਪੈਟਰੋਲ ਪੰਪ ਤੱਕ ਇਹਨਾਂ ਬਣਾਤੀ, ਗਾਂਹ ਬੰਦੇ ਨਹੀਂ ਗੇ ਵੱਜਦੇ, ਗਾਂਹ ਪਿੰਡ ਨਹੀਂ ਗੇ, ਐਂ ਤੇ ਸਾਰੀ ਪੂਰੀ ਕੰਪਲੀਟ ਕਰ ਦਿੰਦੇ। ਤੇ ਹੁਣ ਕੱਲ ਇੱਥੇ ਬੜੀ ਵੱਡੀ ਦੁਰਘਟਨਾ ਹੋਈ। ਸਾਡੇ ਆ ਕਾਲੋ ਗਾਰਡਨ ਵਾਲਿਆਂ ਦਾ ਮੁੰਡਾ, ਇਹਦੇ ਆ ਵੱਟਿਆਂ ਦੇ ਕਾਰਨ, ਟੋਇਆਂ ਦੇ ਕਾਰਨ ਬੱਸ ਨਾਲ ਬੜਾ ਜ਼ਬਰਦਸਤ ਐਕਸੀਡੈਂਟ ਹੋਇਆ। ਉਹ ਇਸ ਵੇਲੇ ਆਪਣੀ ਜ਼ਿੰਦਗੀ ਮੌਤ ਦੀ ਲੜਾਈ ਲੜਨ ਡਿਆ। ਚਲੋ ਪ੍ਰਮਾਤਮਾ ਮਿਹਰ ਕਰੇ, ਉਹਦੀ ਉਮਰ ਲੰਮੀ ਕਰੇ, ਉਹਨੂੰ ਸੱਟਾਂ ਪੇਟਾਂ ਤੋਂ ਤੰਦਰੁਸਤੀ ਬਖਸ਼ੇ ਮਾਲਕ ਨੂੰ। ਤੇ ਜਿਹੜੀ ਸੜਕ ਆ, ਬਾਕੀ ਤੁਸੀਂ ਆਪ ਵੇਖੀ ਹੋਣੀ ਆ, ਜਿਹੜੀ ਅਕੈਡਮੀ ਤੋਂ ਪੁਲ ਤੋਂ ਲੈ ਕੇ ਹਜ਼ਾਰ ਨਗਰ ਤੱਕ ਚੌੜੀ ਕੀਤੀ ਆ, ਗਾੜੀ ਉਹਨਾਂ ਕੁ ਟੋਟਾ ਇਹਨਾਂ ਸੜਕ ਦਾ। ਉਸ ਤੋਂ ਬਾਅਦ ਤੁੰਗ ਪਿੰਡ ਆ ਜਾਂਦਾ ਵਾ, ਤੁੰਗ ਤੋਂ ਵੀ ਇਹਨਾਂ ਚੌੜੀ ਕਰਤੀ ਆ। ਗਾੜੀ ਵਰਸੋਲਾ ਪਿੰਡ ਕਰਤਾ, ਫਿਰ ਛੋਟੀ ਕਰਤੀ ਆ। ਇਹ ਕਿਹੜਾ ਵੀ ਹਾਈਵੇ ਤੇ ਲਿੰਕ ਰੋਡ ਵਾ, ਹੈ ਤੇ ਇੱਕੋ ਹੀ ਰੋਡ ਵਾ ਨਾ। ਨਾਲੇ ਇਹ ਕਿਹੜਾ ਚਾਰ ਸੌ ਕਿਲੋਮੀਟਰ ਦਾ ਰੋਡ ਆ, ਅਠਾਰਾਂ ਵੀਹ ਕਿਲੋਮੀਟਰ ਦੀ ਸੜਕ ਵਾ। ਇਹਨਾਂ ਨੂੰ ਚਾਹੀਦਾ ਸੀ ਜਦੋਂ ਪੁੱਟਦੇ ਉਦੋਂ ਬਣਾ ਦਿੰਦੇ, ਨਾਲੇ ਰੋਡ ਬਰਾਬਰ ਬਣਾਉਣ, ਕਿਉਂਕਿ ਜਦੋਂ ਕੋਈ ਵਹੀਕਲ ਵਾਲਾ ਆਉਂਦਾ ਉਹਨੂੰ ਪਤਾ ਨਹੀਂ ਹੁੰਦਾ ਵੀ ਗਾੜੀ ਕੋਈ ਛੋਟਾ ਰੋਡ ਆ ਤੇ ਪਿੱਛੇ ਵੱਡਾ ਵਾ। ਕਿਉਂਕਿ ਜੇ ਵੱਡਾ ਛੋਟਾ ਰੋਡ ਹੋਏ ਤੇ ਉਹਨੂੰ ਪਤਾ ਲੱਗ ਜੇ ਵੀ ਗਾੜੀ ਹਾਈਵੇ ਆ ਤੇ ਗਾੜੀ ਲਿੰਕ ਰੋਡ ਵਾ। ਇਹਨਾਂ ਨੂੰ ਜਿੱਥੋਂ ਕੋਈ ਇਹਨਾਂ ਦਾ ਠੇਕੇਦਾਰ ਨੇ ਜਿਹੜੇ, ਇਹਨਾਂ ਨੂੰ ਕੋਈ ਰਿਸ਼ਤੇਦਾਰ ਇਹਨਾਂ ਦਾ ਕਹਿ ਦਿੰਦਾ, ਇਹ ਵੱਡੀ ਕਰ ਦਿੰਦੇ ਆ। ਜਿੱਥੇ ਕ- ਨਹੀਂ ਕੋਈ ਗੱਲ ਕਰਦਾ, ਉੱਥੇ ਉਦੋਂ ਵੀ ਘਟਾਈ ਜਾਂਦੇ ਆ ਇਹ। ਇਹਨਾਂ ਨੂੰ ਕਹਿੰਦੇ ਆ ਅਸੀਂ ਸਾਰੇ ਵੀ ਜੇ ਜ- ਕਰੋ ਇੱਕ ਬਰਾਬਰ ਸੜਕ ਬਣਾਓ, ਨਹੀਂ ਤੁਸੀਂ ਵੱਡੀ ਕਰਨੀ ਸਾਰੀ ਛੋਟੀ ਕਰ ਦਿਓ, ਗੱਡੀ ਵਾਲਾ ਆਪਣੇ ਹਿਸਾਬ ਨਾਲ ਹੌਲੀ ਤੇ ਜਾਏ, ਬਰਾਬਰ ਚਲੋ।
ਬਰਾਬਰ ਚਲੋ, ਬਿਲਕੁਲ ਬਿਲਕੁਲ
ਚੌੜੀ ਹੋਣੀ ਚਾਹੀਦੀ ਸੜਕ।
ਆਹੋ।
ਮੈਂ ਗੁਰਵਿੰਦਰ ਸਿੰਘ ਵਿੱਕੀ, ਪਿੰਡ ਵਰਸੋਲਾ। ਅਸੀਂ ਇਹਨਾਂ ਮਹਿਕਮੇ ਕੋਲ ਇਹੋ ਮੰਗ ਕਰਦੇ ਹਾਂ ਪੰਜਾਬ ਸਰਕਾਰ ਕੋ ਕਿ ਸੜਕਾਂ ਸਾਡੀ ਹੋਸ਼ ਤੋਂ ਬੜੀਆਂ ਬਣ ਗਈਆਂ, ਅੱਗੇ ਵੀ ਆਈਆਂ ਨੇ। ਪਹਿਲੀ ਇਹ ਗੱਲ ਹੈ ਵੀ ਸੜਕ ਕਿਤੇ ਉਹ ਚੌੜੀ, ਕਿਤੇ ਉਹ ਪਤਲੀ, ਇਹ ਕਿਹੋ ਜਿਹਾ ਕਾਇਦਾ ਕਾਨੂੰਨ ਆ? ਜਿੱਥੇ ਕਿਸੇ ਦਾ ਕੋਈ ਆਪਣਾ ਬੰਦਾ ਆ ਜਾਂਦਾ ਉੱਥੇ ਚੌੜੀ ਕਰਦੇ, ਜਿੱਥੇ ਕੋਈ ਬੰਦਾ ਨਹੀਂ ਗਾ ਵੋਟਾਂ ਵਾਟਾਂ ਕੋ ਪਾਉਂਦਾ ਉੱਥੇ ਪਤਲੀ ਕਰ ਦਿੰਦੇ ਆ। ਦੂਸਰੀ ਗੱਲ ਇਹ ਵੀ ਸੜਕ ਅੱਗੇ ਬਣਦੀਆਂ ਹੁੰਦੀਆਂ ਸੀਗੀਆਂ ਕਿ ਇੱਕ ਬੰਦੇ ਅੱਧੀ ਅੱਧੀ ਬਣਾਈ ਹੈ ਤੇ ਇੱਕ ਬੰਦੇ ਛੱਡੀ ਨਹੀਂ, ਲੋਕਾਂ ਨੂੰ ਦਿੱਕਤ ਨਹੀਂ ਹੁੰਦੀ ਕੋਈ ਵੀ। ਹੁਣ ਇਸ ਤੱਕ ਅਸੀਂ ਵੀ ਜਾਂਦੇ ਆ, ਤਿੰਨ ਚਾਰ ਵਜੇ ਤਾਂ ਮੈਂ ਵੀ ਡਿੱਗਾ ਆ ਐਕਟਿਵਾ ਤੋਂ। ਤੇ ਇਹ ਸੜਕ ਇੰਨੇ ਕੁ ਟੋਏ ਪੈ ਗਏ। ਸਾਡਾ ਮੇਨ ਪਿੰਡ ਵਰਸੋਲਾ ਵਾ, ਸਭ ਤੋਂ ਵੱਡਾ ਅੱਡਾ ਹੁੰਦਾ, ਪਿੱਛੇ ਅਕੈਡਮੀ ਆ, ਉਹਦੇ ਬਾਅਦ ਵਰਸੋਲਾ ਉਹਦਾ ਕਾਫੀ ਵੱਡਾ ਅੱਡਾ ਵਾ। ਇਹ ਅਜੇ ਇਹ ਸੜਕ ਜਦੋਂ ਇਹ ਉੱਚੀ ਹੋਰ ਹੋਣੀ ਆ ਨਾ ਤੇ ਲਾਂਬਾਂ ਜਿਹੜੀਆਂ ਸਾਈਡਾਂ ਨੀਵੀਆਂ ਹੋਣੀ, ਜਦੋਂ ਕ੍ਰਾਸ ਕ੍ਰਾਸਿੰਗ ਉੱਤੇ ਚੜ੍ਹਨਾ ਨਾ ਮੋਟਰਸਾਈਕਲ ਜਾਂ ਸਕੂਟਰ ਕੋਈ ਵਹੀਕਲ ਚੜ੍ਹਨੀ ਆ, ਉਹਦੇ ਐਕਸੀਡੈਂਟ ਜ਼ਿਆਦਾ ਹੋਣੇ ਆ। ਅਸੀਂ ਇਸ ਕਰਕੇ ਇਹਨਾਂ ਕੋਲ ਮੰਗ ਕਰਨੇ ਆ ਵੀ ਤੁਸੀਂ ਅੱਜ ਇਹਨੂੰ ਪੁੱਟਣੀ ਨਹੀਂ ਚਾਹੀਦੀ, ਜੇ ਪੁੱਟੀ ਆ ਇਹਨੂੰ ਕਿਸੇ ਟਾਈਮ ਤਰੀਕੇ ਨਾਲ ਬਣਾ ਦਿਓ, ਜਿੰਨੀ ਕੁ ਦਿੱਕਤ ਅਸੀਂ ਝੱਲਣ ਦੇ ਆ। ਕੱਲ ਨੂੰ ਕਿਸੇ ਦਾ ਕੋਈ ਬੰਦਾ ਕੋਈ ਬਿਮਾਰ ਜਾਂਦਾ ਆ, ਕਿਸੇ ਦੀ ਲੱਤ ਟੁੱਟ ਜਾਂਦੀ ਆ, ਟੁੱਟੀ ਹੁੰਦੀ ਹੈ ਤੇ ਮੈਂ ਤਾਂ ਸ਼ਾਇਦ ਤੱਕ ਦੂਜੀ ਵੀ ਟੁੱਟ ਜਾਂਦੀ ਆ, ਸਾਰਾ ਬੰਦਾ ਹੀ ਹਿੱਲ ਜਾਂਦਾ ਬੰਦਾ। ਇੰਨੀ ਦਿੱਕਤ ਜਾਣ ਵਾਸਤੇ ਲੋਕਾਂ ਦੀ ਤੰਗੀ ਹੋ ਗਈ ਆ। ਅਸੀਂ ਇਹੋ ਮੰਗ ਕਰਦੇ ਆ ਕਿ ਸਾਰੀ ਸੜਕ ਜਾਂ ਤੇ ਬਰਾਬਰ ਬਣਾਓ ਤੇ ਜਾਂ ਸਾਰੀ ਛੋਟੀ ਬਣਾਓ, ਇਹੋ ਜਿਹੀ ਸੜਕ ਸਾਨੂੰ ਨਹੀਂ ਚਾਹੀਦੀ। ਜੇ ਇੱਦਾਂ ਸੜਕ ਬਣੂਗੀ ਅਸੀਂ ਕੱਲ੍ਹ ਨੂੰ ਇੱਥੇ ਧਰਨਾ ਲਾਉਣ ਵਾਸਤੇ ਮਜਬੂਰ ਹੋਵਾਂਗੇ।
ਮੈਂ ਸ਼ਪਿੰਦਰ ਸਿੰਘ, ਪਿੰਡ ਵਰਸੋਲੇ ਤੋਂ ਜੀ।
ਆ ਬਾਰਿਸ਼ ਕਰਕੇ ਟੋਏ ਬਹੁਤ ਪੈ ਗਏ ਆ। ਇਹਨਾਂ ਨੂੰ ਕੁਛ ਨਾ ਕੁਛ ਕੀਤਾ ਜਾਵੇ ਜਾਂ ਇਹਨਾਂ ਤੇ ਪਾਈ ਜਾਵੇ ਮਿੱਟੀ ਪਾ ਦੇਣ ਉਹਨਾਂ ਤੱਕ ਜਦ ਤੱਕ। ਤੇ ਬਾਕੀ ਇਹ ਆ ਵੀ ਗਾੜੀ ਗਵਰਨਮੈਂਟ ਸਕੂਲ ਆ, ਸੀਨੀਅਰ ਸੈਕੰਡਰੀ ਸਕੂਲ, ਇਹਨੂੰ ਘੱਟੋ ਘੱਟ ਵੀਹ ਪੰਜੀ ਪਿੰਡ ਪੈਂਦੇ ਆ ਇਹ ਇਹ ਅੱਡੇ ਨੂੰ। ਤੇ ਆ ਜਿਹੜਾ ਅਮ, ਬਾਹਰ ਦੀਆਂ ਤਰਫਾਂ ਨੇ ਵੀ ਪਿਛਲੇ ਅੱਡੇ ਤੋਂ ਚੌੜੀਆਂ ਹੋ ਗਈਆਂ ਨੇ, ਤੇ ਅਸੀਂ ਕਹਿੰਦੇ ਹਾਂ ਇੱਥੋਂ ਵੀ ਅਸੀਂ ਜਿੱਦਾਂ ਪਿੱਛੇ ਬਣਿਆ ਇਹ ਵੀ ਇਦਾਂ ਹੀ ਬਣ ਜੇ। ਤੇ ਇਹਦੇ ਕਰਕੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇੱਧਰ ਖਿਆਲ ਦੇਣ ਤੇ ਇਹਨੂੰ ਕੰਪਲੀਟ ਕਰਨ, ਜਿੱਦਾਂ ਪਿੱਛੋਂ ਚੌੜੀ ਹੋਈ ਹੈ ਸੜਕ ਉੱਦਾਂ ਇੱਥੇ ਕਰਨ।